ਡੇਰਾ ਬਾਬਾ ਨਾਨਕ ਪਹੁੰਚ ਗਏ ਆ। ਹੜ੍ਹਾਂ ਦਾ ਮਾਹੌਲ ਚੱਲ ਰਿਹਾ, ਬਹੁਤ ਪਿੰਡ ਪ੍ਰਭਾਵਿਤ ਹੋ ਗਏ ਤੇ ਪੁਆਧ ਵਾਲੇ ਭਾਈਚਾਰਾ ਵੀ, ਮੁਸਲਿਮ ਭਾਈਚਾਰਾ ਵੀ ਉਰਾ ਪਹੁੰਚ ਗਿਆ। ਕਿਆ ਕਹਿਣਾ ਚਾਹਾਂਗੇ ਜੀ, ਤੁਹਾਨੂੰ ਕਿਆ ਚੀਜ਼ ਐਸੀ ਜਿਹੜੀ ਉਰਾ ਖਿੱਚ ਕੇ ਲੈ ਕੇ ਆਈ ਆ?
ਦੇਖੋ, ਅਸੀਂ ਤਾਂ ਹਮੇਸ਼ਾ ਇਹੀ ਸੋਚਦੇ ਹਾਂ ਕਿ ਜਿਹੜਾ ਪੰਜਾਬ ਆ, ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ। ਸਾਡੇ ਕਿਸੇ ਵੀ ਗੁਰੂ ਪੀਰ ਫਕੀਰ ਨੇ, ਕਿਸੇ ਵੀ ਧਰਮ ਦਾ ਹੋਵੇ, ਇਹ ਕਦੇ ਨਹੀਂ ਸਿਖਾਇਆ ਕਿ ਅਸੀਂ ਆਪਸ ਦੇ ਵਿੱਚ ਵਿਤਕਰਾ ਕਰਦੇ, ਠੀਕ ਆ। ਪਰ ਸਾਡੇ ਵਿੱਚ ਕੁਛ ਇਹੋ ਜਿਹੇ ਸ਼ਰਾਰਤੀ ਅਨਸਰ, ਕੁਛ ਪੋਲੀਟੀਸ਼ਨ, ਕੋਈ ਰਾਜਨੀਤਿਕ ਲੀਡਰ ਆਪਣੀਆਂ ਰੋਟੀਆਂ ਸੇਕਣ ਦੇ ਲਈ ਸਾਡੇ ਵਰਗਿਆਂ ਨੂੰ ਵਰਤਦੇ ਆ। ਉਹ ਸਾਡੀ ਕਮਜ਼ੋਰੀ ਆ ਕਿ ਅਸੀਂ ਉਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਪ੍ਰਭਾਵਿਤ ਹੋ ਕੇ ਅਸੀਂ ਆਪਸ ਦੇ ਵਿੱਚ ਲੜਦੇ ਹਾਂ। ਹਾਲਾਂਕਿ ਮੈਨੂੰ ਐਂ ਲੱਗਦਾ ਕਿ ਅਸੀਂ ਧਰਮਾਂ ਦੇ ਨਾਮ ਤੇ ਲੜਦੇ ਹਾਂ, ਅਸੀਂ ਜਾਤਾਂ ਦੇ ਨਾਮ ਤੇ ਲੜਦੇ ਹਾਂ, ਇਹ ਸਾਨੂੰ ਨਹੀਂ ਕਰਨਾ ਚਾਹੀਦਾ। ਇੱਥੇ ਜਦੋਂ ਅਸੀਂ ਜਿਵੇਂ ਆਉਂਦੇ ਹਾਂ, ਜਿਵੇਂ ਹੁਣ ਅਸੀਂ ਕਈ ਵਾਰ ਸੁਣਦੇ ਹਾਂ ਵੀ ਫਲਾਣੇ ਸਟੇਟ ਦੇ ਬੰਦੇ ਸਾਡੇ ਨਾਲ ਇੱਦਾਂ ਵਿਤਕਰਾ ਕਰਦੇ ਆ, ਪਰ ਜਦੋਂ ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਇੰਨਾ ਪਿਆਰ ਮਿਲਦਾ ਹੈ, ਫਿਰ ਸਾਨੂੰ ਅਸਲੀਅਤ ਪਤਾ ਲੱਗਦੀ ਆ। ਕਿਉਂਕਿ ਕਈ ਚੀਜ਼ਾਂ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਅਸੀਂ ਦੇਖਦੇ ਹਾਂ, ਸੁਣਦੇ ਹਾਂ, ਨਫ਼ਰਤ ਫੈਲ ਜਾਂਦੀ ਉੱਥੋਂ। ਪਰ ਜਦੋਂ ਤੁਸੀਂ ਉੱਥੇ ਜਾ ਕੇ ਗਰਾਊਂਡ ਦੇ ਵਿੱਚ ਵਿਚਰਦੇ ਆ, ਜਿਵੇਂ ਅਸੀਂ ਬਾਬਾ ਜੀ ਕੋਲ ਆਏ, ਕਿੰਨਾ ਸਾਨੂੰ ਪਿਆਰ ਮਿਲਦਾ ਹੈ, ਠੀਕ ਆ। ਤੇ ਜਦੋਂ ਸਾਨੂੰ ਇੰਨਾ ਪਿਆਰ ਸਾਨੂੰ ਇਹ ਮਿਲਦਾ ਹੈ, ਤਾਂ ਅਸੀਂ ਇਹ ਸੋਸ਼ਲ ਮੀਡੀਆ ਦੀ ਨਫ਼ਰਤ ਨੂੰ ਦੂਰ ਕਰਨਾ ਚਾਹੀਦਾ। ਇਹਦੇ ਨਾਲ ਇੱਕ ਬਹੁਤ ਹੀ ਜ਼ਰੂਰੀ ਪੁਆਇੰਟ ਮੈਂ ਜਿਹੜਾ ਕਹਿਣਾ ਚਾਹੁੰਦਾ, ਦੇਖੋ, ਨਫ਼ਰਤ ਫੈਲਾਉਣ ਵਾਲਿਆਂ ਦੀ ਆਪਣੀ ਡਿਊਟੀ ਲੱਗੀ ਹੋਈ ਆ, ਉਹ ਨਫ਼ਰਤ ਫੈਲਾ ਰਹੇ ਆ, ਚਾਹੇ ਉਹ ਆਪਣੇ ਵਿਊ ਇਕੱਠੇ ਕਰ ਰਹੇ ਆ, ਲਾਈਕ ਕਰ ਰਹੇ ਆ, ਕਮੈਂਟ ਕਰ ਰਹੇ ਆ। ਪਰ ਮੈਂ ਚੰਗੇ ਲੋਕਾਂ ਨੂੰ, ਹਰੇਕ ਧਰਮ ਦੇ ਲੋਕਾਂ ਨੂੰ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਮੈਸੇਜ ਦੇਣਾ ਚਾਹੁੰਦਾ ਕਿ ਚੰਗੇ ਲੋਕਾਂ ਨੂੰ ਸਾਹਮਣੇ ਆਉਣਾ ਜ਼ਰੂਰ ਚਾਹੀਦਾ। ਇਹਦਾ ਕਾਰਨ ਕੀ ਆ? ਜਿਹੜਾ ਮਾੜੀ ਚੀਜ਼ ਆ, ਉਹ ਹਮੇਸ਼ਾ ਜਲਦੀ ਫੈਲਦੀ ਆ, ਚੰਗੀ ਚੀਜ਼ ਦਾ ਜਿਹੜਾ ਅਸਰ ਆ, ਉਹ ਬਹੁਤ ਲੇਟ ਹੁੰਦਾ ਹੈ। ਤਾਂ ਇਸ ਕਰਕੇ ਚੰਗੇ ਲੋਕਾਂ ਨੂੰ, ਜਿਹੜੇ ਵੀ ਧਰਮ ਦਾ ਲੋਕ ਬੰਦੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰੇਕ ਧਰਮ ਦੇ ਚੰਗੇ ਲੋਕਾਂ ਨੂੰ ਸਾਹਮਣੇ ਆ ਕੇ ਚੰਗਿਆਈ ਦੀ ਗੱਲ ਕਰਨੀ ਚਾਹੀਦੀ ਆ, ਭਾਈਚਾਰਕ ਸਾਂਝ ਦੀ ਗੱਲ ਕਰਨੀ ਚਾਹੀਦੀ ਆ, ਤਾਂ ਕਿ ਇਹ ਨਫ਼ਰਤ ਦੂਰ ਹੋ ਜਾਵੇ, ਜਿਹੜਾ ਇਹ ਸੂਬਾ ਹੈ ਅਮਨ ਸ਼ਾਂਤੀ ਦੇ ਨਾਲ ਰਹੇ, ਪਿਆਰ ਦੇ ਨਾਲ ਰਹੇ। ਕਿਉਂਕਿ ਜੇ ਨਫ਼ਰਤ, ਤੁਸੀਂ ਇੱਕ ਸੋਚੋ, ਆਪਾਂ ਇਹ ਵੀ ਦੱਸ ਦਿੰਦੇ ਨਾਲ ਕਿ ਨਫ਼ਰਤ ਦੇ ਨਾਲ ਹੁੰਦਾ ਕੀ ਆ। ਫਾਰ ਐਗਜ਼ਾਮਪਲ, ਨਫ਼ਰਤ ਫੈਲਦੀ ਆ ਤਾਂ ਨਫ਼ਰਤ ਦੇ ਵਿੱਚ ਜ਼ਰੂਰੀ ਇਹ ਨਹੀਂ ਹੁੰਦਾ ਕਿ ਮੈਂ ਆਪਣੇ ਭਾਈਚਾਰੇ ਦੇ ਦਸ ਬੰਦਿਆਂ ਨੂੰ ਨਾਲ ਲੈ ਕੇ ਕਿਸੇ ਦੂਸਰੇ ਭਾਈਚਾਰੇ ਦੇ ਇੱਕ ਬੰਦੇ ਨੂੰ ਮੈਂ ਮਾਰਤਾ ਤਾਂ ਮੈਂ ਮਾਣ ਮਹਿਸੂਸ ਕਰ ਲਿਆ। ਜੇ ਮੈਂ ਆਪਣਾ ਵੀ ਇੱਕ ਮਰਵਾ ਲਿਆ ਨਾ, ਤਾਂ ਮੈਂ ਉਹਦੇ ਪਰਿਵਾਰ ਨੂੰ ਸਾਰੀ ਜ਼ਿੰਦਗੀ ਮੈਂ ਕਿਵੇਂ ਉਹ ਦਿਖਾਊਂਗਾ? ਤਾਂ ਨਫ਼ਰਤ ਇਸ ਹੱਦ ਤੱਕ ਚਲੇ ਜਾਂਦੀ ਹੈ ਜਦੋਂ ਜਾਂਦੀ ਆ ਮਾਰ ਮਰਾਈ ਤੱਕ। ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੀਏ। ਸਾਡਾ ਦੇਸ਼ ਜਿਹੜਾ ਤਾਂ ਹੀ ਕਿਤੇ ਨਾ ਕਿਤੇ ਪਿੱਛੇ ਜਾ ਰਿਹਾ। ਅਸੀਂ ਇਹ ਧਰਮਾਂ ਦੀ ਮਾਇਆ ਜਾਲ ਦੇ ਵਿੱਚ ਫਸੇ ਹੋਏ ਹਾਂ। ਸਾਨੂੰ ਚਾਹੇ ਸਰਕਾਰਾਂ।